ਬਹੁਤ ਸਤਿਕਾਰਯੋਗ ਪੰਜਾਬ ਨੂੰ ਪਿਆਰ ਕਰਨ ਵਾਲੇ ਸਾਥੀਓ, ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ। ਇਹ ਫਤਿਹ ਦਾ ਜਵਾਬ ਵੀ ਨਹੀਂ ਦਿੰਦੇ, ਕੀ ਤੁਸੀਂ ਕਰੋਗੇ ਯਾਰ? ਕੀ ਭਾਲਦੇ ਹੋ? ਕੀ ਭਾਲਦੇ ਹੋ? ਕੀ ਭਾਲਦੇ ਹੋ? ਕਿੱਥੋਂ ਸਫਲਤਾ ਹਾਸਲ ਕਰੋਗੇ? ਗੁਰੂ ਦਾ ਨਾਂ ਹੀ ਨਹੀਂ ਲੈ ਸਕਦੇ ਅਸੀਂ। ਦੋ ਵਾਰ ਵਾਹਿਗੁਰੂ ਕਿਹਾ ਜਾਂਦਾ, ਦੋ ਵਾਰ ਸੁਣਿਆ ਜਾਂਦਾ ਹੈ। ਤੇ ਜੇ ਅਸੀਂ ਕਾਰਜ ਦੇ ਵਿੱਚ ਪਾਤਸ਼ਾਹ ਨੂੰ ਅੱਗੇ ਲੈ ਕੇ ਚੱਲਾਂਗੇ, ਪਾਤਸ਼ਾਹ ਦੀ ਰਹਿਨੁਮਾਈ 'ਚ ਚੱਲਾਂਗੇ, ਕਾਮਯਾਬੀ ਫੇਰ ਮਿਲਣੀ ਆ, ਨਹੀਂ ਤਾਂ ਤੁਸੀਂ ਆਪ ਹੀ ਕਹੀ ਜਾਂਦੇ ਹੋ, 2016 ਤੋਂ ਹੁਣ ਤੱਕ 8 ਸਾਲ ਹੋ ਗਏ ਲੜੀ ਜਾਂਦੇ ਹੋ, ਪੱਲੇ ਕੁਝ ਨਹੀਂ ਪਿਆ। ਗੱਜ ਕੇ ਫਤਿਹ ਦਾ ਜਵਾਬ ਦੇਣਾ, ਹਰੇਕ ਸਰੀਰ ਚੋਂ ਆਵਾਜ਼ ਆਵੇ, ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਸਾਥੀਆਂ ਨੇ, ਭਰਾਵਾਂ ਨੇ ਵਿਚਾਰ ਰੱਖੇ ਆ। ਅਸੀਂ ਗੁਰਬਾਣੀ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ। ਗੁਰੂ ਸਾਹਿਬ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਪਿਤਾ ਦਾ ਸਤਿਕਾਰ, ਇਹ ਮੁਹਿੰਮ ਇਸ ਲੈਵਲ ਤੇ ਇਸ ਲੋਗੋ ਨੂੰ ਲੈ ਕੇ ਚੱਲਣਾ ਅੱਗੇ ਕਿ ਜਿਹੜਾ ਪਿਤਾ ਹੈ ਸਾਡਾ, ਅਸੀਂ ਉਹਦਾ ਸਤਿਕਾਰ ਕਿਵੇਂ ਕਰਨਾ ਹੈ। ਔਰ ਬਾਣੀ ਹੀ ਪੜ੍ਹਦਿਆਂ ਪਤਾ ਚੱਲਦਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ ਖੁਦ ਆਪਣੇ ਆਪ ਦੇ ਵਿੱਚ ਇੱਕ ਜੀਵ ਹੈ ਤੇ ਜਿਹੜਾ ਹਰੇਕ ਸ੍ਰਿਸ਼ਟੀ ਨੂੰ ਹਰਾ ਭਰਾ ਕਰਦਾ ਹੈ। ਤੇ ਹੁਣ ਇਹ ਸਾਡੇ ਸਿਰ ਤੇ ਆ। ਅਸੀਂ, ਚਲੋ ਇਹ ਵੀ ਕਿਰਪਾ ਮਹਾਰਾਜ ਦੀ ਕਿ ਜਿਹੜੇ ਆਹ ਕੁਝ ਸਿਰ ਜੁੜੇ ਆ, ਇਕੱਠੇ ਹੋਏ ਆ, ਇਹਨਾਂ ਤੇ ਗੁਰੂ ਦੀ ਰਹਿਮਤ ਹੋਈ ਆ, ਜਿਨ੍ਹਾਂ ਨੂੰ ਇਹ ਸੇਵਾ ਮਿਲੀ ਆ। ਸੇਵਾ ਬੜੀ ਕਰਮਾਂ ਨਾਲ, ਭਾਗਾਂ ਨਾਲ ਮਿਲਦੀ ਆ। ਔਰ ਮੈਂ ਸਮਝਦਾ ਆਪਾਂ ਨੂੰ ਸਾਰੇ ਕੰਮ ਛੱਡ ਕੇ ਹੋਰ ਸਿਰਫ ਤੇ ਸਿਰਫ ਇਸ ਵੱਲ ਹੀ ਧਿਆਨ ਦੇਣ ਦੀ ਲੋੜ ਹੈ। ਬਾਕੀ ਕੰਮ ਪਤਾ ਨਹੀਂ ਕਿਹੜੇ ਆ, ਕਿਵੇਂ ਹੋਣਗੇ, ਕਿਹਨੇ ਕਰਨੇ ਆ, ਪਰ ਸਾਨੂੰ ਜੇ ਕਾਰਜ ਇਸ ਕੰਮ ਲਈ ਸੇਵਾ ਮਿਲੀ ਹੈ ਤੇ ਸਾਨੂੰ ਇਹ ਦ੍ਰਿੜਤਾ ਦੇ ਨਾਲ ਇੱਕ ਮੁੱਠ ਹੋ ਕੇ ਬਿਨਾਂ ਕਿਸੇ ਡਰ ਭੈ ਤੋਂ ਕਰਨੀ ਚਾਹੀਦੀ ਹੈ। ਜਿੱਥੇ ਰਾਜਨੀਤਿਕ ਲੋਕ ਡਰਦੇ ਆ, ਸਾਨੂੰ ਨਹੀਂ ਡਰ ਹੋਣਾ ਚਾਹੀਦਾ। ਔਰ ਇਹ ਗੱਲ ਠੀਕ ਹੈ ਕਿ ਐਕਸ਼ਨ ਪਲਾਨ ਇੱਕ, ਦੇਖੋ, ਚੰਗੀ ਗੱਲ ਇਹ ਆ ਕਿ ਇਸ ਲਾਈਨ ਦੇ ਵਿੱਚ ਸਾਡੇ ਨਾਲ ਡਾਕਟਰ ਵੀ ਜੁੜੇ ਹੋਏ ਨੇ, ਸਾਡੇ ਨਾਲ ਇੰਜੀਨੀਅਰ ਵੀ ਜੁੜੇ ਹੋਏ ਨੇ, ਸਾਡੇ ਨਾਲ ਪੋਲਿਟਿਕਸ ਦੇ ਵਿੱਚ ਐਕਸਪੀਰੀਅੰਸ ਹੈ ਜਿਹਨਾਂ ਨੂੰ, ਉਹ ਵੀ ਜੁੜੇ ਹੋਏ ਨੇ। ਕਰਨਲ ਸਾਹਿਬ, ਗਿੱਲ ਸਾਹਿਬ ਬੋਲ ਕੇ ਗਏ ਨੇ। ਬੜੀਆਂ ਚੰਗੀਆਂ ਸ਼ਖਸੀਅਤਾਂ, ਮਾਣਮੱਤੀਆਂ ਸ਼ਖਸੀਅਤਾਂ, ਆਪੋ ਆਪਣੇ ਖੇਤਰ ਦੀਆਂ ਕਾਮਯਾਬ ਸ਼ਖਸੀਅਤਾਂ ਨੇ ਸਾਡੇ ਨਾਲ ਜੁੜੀਆਂ। ਸੋ ਆਪਾਂ ਨੂੰ ਇੱਕ ਟੀਮ ਦੇ ਤੌਰ ਤੇ ਬਿਨਾਂ ਕਿਸੇ ਲੋਭ ਲਾਲਚ ਤੇ ਬਿਨਾਂ ਕਿਸੇ ਲਾਹੇ ਦੇ ਸਾਨੂੰ ਇਸ ਮੂਵਮੈਂਟ ਨੂੰ ਬਹੁਤ ਵੱਡੇ ਪੱਧਰ ਤੇ ਉਲੀਕਣਾ ਚਾਹੀਦਾ ਹੈ। ਜਿਵੇਂ ਗੱਲ ਹੋਈ ਹੈ ਕਿ ਜਿੱਥੋਂ ਸ਼ੁਰੂ ਹੁੰਦਾ ਬੰਨ੍ਹ ਮਾਰਨਾ ਹੀ ਪੈਣਾ ਹੈ, ਜਿੰਨਾ ਚਿਰ ਅਸੀਂ ਐਕਸ਼ਨ ਨਹੀਂ ਕਰਾਂਗੇ। ਜ਼ਿੰਮੇਵਾਰੀ ਸਾਡੀ ਵੀ ਆ, ਮੇਰੀ ਵੀ ਜ਼ਿੰਮੇਵਾਰੀ ਆ ਕਿ ਮੈਂ ਜੇ ਇੱਥੋਂ ਚੋਣ ਲੜੀ ਆ ਤਾਂ ਮੈਂ ਅੱਜ ਵੀ ਜਿਵੇਂ ਨੌਜਵਾਨ ਵੱਡੀ ਗਿਣਤੀ 'ਚ ਆਏ ਆ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਇੱਕ ਬੜੀ ਵਧੀਆ ਟੀਮ ਵੀ ਬਣ ਗਈ ਹੈ ਇਸ ਪੂਰੇ ਲੋਕ ਸਭਾ ਦੇ ਵਿੱਚ। ਤੇ ਆਪਾਂ ਵੱਡੀ ਗਿਣਤੀ 'ਚ ਨੌਜਵਾਨ ਲਿਆਵਾਂਗੇ ਕੱਢ ਕੇ ਜਿਹੜੇ ਚਿੰਤਤ ਨੇ। ਹੁਣ ਜੇ ਸਾਡੇ ਨਾਲ 42,500 ਨੌਜਵਾਨ ਜੁੜਿਆ ਏ ਤਾਂ ਉਹ ਇੱਕ ਵਿਚਾਰ ਨਾਲ ਜੁੜੇ ਹੋਏ ਲੋਕ ਨੇ ਔਰ ਜਿਹੜੇ ਚਾਹੁੰਦੇ ਨੇ, ਜਿਵੇਂ ਤੁਸੀਂ ਚਾਹੁੰਦੇ ਹੋ ਨਾ ਸਾਰੇ ਜਿਹੜੇ ਇੱਥੇ ਆਏ ਹੋ, ਅੱਜ ਧੁੱਪੇ ਬੈਠੇ ਹੋ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਸੋਹਣਾ ਹੋਵੇ, ਪੰਜਾਬ ਖੂਬਸੂਰਤ ਹੋਵੇ। ਬਾਈ ਅਮਿਤੋਜ ਨੇ ਗੱਲ ਕੀਤੀ ਹੈ ਕਿ ਮੈਂ ਬੰਬੇ ਰਹਿੰਦਾ ਸੀ ਤੇ ਇਹ ਗੱਲ ਮਸ਼ਹੂਰ ਸੀ ਉੱਥੇ ਬੰਬੇ ਦੇ ਵਿੱਚ ਕਿ ਪੰਜਾਬ ਦਾ ਪਾਣੀ ਪੀ ਜਾਓ ਤੇ ਡੰਡ ਮਾਰੀ ਜਾਓ, ਬੰਦਾ ਤੰਦਰੁਸਤ ਰਹਿੰਦਾ ਹੈ। ਤੋ ਇਹ ਗੱਲ ਤਾਂ ਅੱਜ ਭੁੱਲ ਹੀ ਗਏ ਹਾਂ ਅਸੀਂ। ਅੱਜ ਇਹ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਦਾ ਪਾਣੀ ਪੀਓ, ਤੇ ਦਿਖਾ ਦਈਏ ਜੀ ਉਹਨਾਂ ਨੂੰ। ਸੋ ਆਪਾਂ ਨੂੰ ਮਿਹਣੇ ਤਾਅਨਿਆਂ ਚੋਂ ਬਾਹਰ ਨਿਕਲ ਕੇ ਆਪਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ, ਭਾਈ ਤੁਸੀਂ ਇੱਥੇ ਵਿਰੋਧੀ ਧਿਰ ਵਿੱਚ ਆਮ ਆਦਮੀ ਪਾਰਟੀ ਵਾਲੇ ਆਉਂਦੇ ਰਹੇ ਹੋ, ਤੁਸੀਂ ਕਾਂਗਰਸ ਨੂੰ, ਅਕਾਲੀ ਦਲ ਨੂੰ ਕੋਸਦੇ ਰਹੇ ਹੋ, ਨਾ, ਲੋੜ ਨਹੀਂ ਇਹ ਗੱਲ ਕਰਨ ਦੀ। ਅਸੀਂ ਇੰਨੇ ਜ਼ੋਰਾਵਰ, ਇੰਨੇ ਤਾਕਤਵਰ ਹੈਗੇ ਆ ਯਾਰ, ਅਸੀਂ ਪੰਜਾਬ ਦੇ ਪੁੱਤ ਆਂ ਸਾਰੇ। ਸਾਡੇ 'ਚ ਪ੍ਰਮਾਤਮਾ ਨੇ ਇੰਨੀ ਤਾਕਤ, ਇੰਨੀ ਸ਼ਕਤੀ ਦਿੱਤੀ ਆ ਸਾਨੂੰ। ਅਸੀਂ ਉਹਨਾਂ ਦੇ ਪੁੱਤ ਹੀ ਆ ਨਾ ਜਿਹੜੇ 19-19 ਸਾਲ ਦੇ ਵਿੱਚ ਫਾਂਸੀ ਦੇ ਰੱਸੇ ਚੁੰਮ ਗਏ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀਂ। ਜੇ ਅਸੀਂ ਉਹਨਾਂ ਨੂੰ ਆਪਦੇ ਵਾਰਸ ਮੰਨਦੇ ਆ, ਪੈਰੋਕਾਰ ਮੰਨਦੇ ਆ, ਜੇ ਅਸੀਂ ਉਹਨਾਂ ਦੇ ਪੈਰਾਂ ਤੇ ਚੱਲਣਾ ਚਾਹੁੰਦੇ ਆ, ਤੇ ਸਾਨੂੰ ਵੀ ਤਾਂ ਸਾਰੀਆਂ ਚੀਜ਼ਾਂ ਲਾਂਭੇ ਰੱਖ ਕੇ, ਪਰਚਿਆਂ ਦਾ ਡਰ, ਪੁਲਿਸ ਦਾ ਡਰ, ਹਕੂਮਤ ਦਾ ਡਰ ਲਾਂਭੇ ਰੱਖ ਕੇ ਸਾਨੂੰ ਵੀ ਤਾਂ ਹਿੱਕ ਡਾਹ ਕੇ ਲੜਨਾ ਚਾਹੀਦਾ। ਜ਼ਰੂਰੀ ਨਹੀਂ ਗਾ ਕਿ ਚੁਣੇ ਹੋਏ ਲੜਾਂਗੇ। ਚੁਣੇ ਹੋਏ ਹੁੰਦੇ ਤਾਂ ਪਾਰਲੀਮੈਂਟ ਤੇ ਵਿਧਾਨ ਸਭਾ ਜਾ ਕੇ ਲੜਦੇ, ਪਰ ਜੇ ਨਹੀਂ ਚੁਣੇ ਹੋਏ ਹੈਗੇ ਤਾਂ ਲੋਕ ਆਪਣੇ ਨਾਲ ਨੇ, ਆਪਾਂ ਸੜਕਾਂ ਤੇ ਲੜਾਂਗੇ। ਲੜਾਈ ਤਾਂ ਸੜਕ ਤੋਂ ਸੰਸਦ ਤੱਕ ਜਾਣੀ ਚਾਹੀਦੀ ਆ, ਇਹ ਸਾਰਿਆਂ ਨੂੰ ਮਿਲਣਾ ਚਾਹੀਦਾ। ਅੱਜ ਆਪਾਂ ਜਿਹੜਾ ਚੇਅਰਮੈਨ ਆ ਉਹਨੂੰ ਮਿਲ ਕੇ ਆਉਂਦੇ ਚੱਲ ਕੇ ਇਕੱਠੇ ਹੋ ਕੇ ਸਾਰੇ। ਇਹ ਨਹੀਂ ਹੈਗਾ ਕਿ ਆਪਾਂ ਨੂੰ ਨਹੀਂ ਮਿਲਣਾ ਚਾਹੀਦਾ, ਇੱਕ ਵਾਰ ਸਾਨੂੰ ਵਰਬਲੀ ਗੱਲ ਕਰਨੀ ਚਾਹੀਦੀ ਆ। ਕੱਲ੍ਹ ਨੂੰ ਅਗਲੇ ਨੂੰ ਇਹ ਮੌਕਾ ਨਾ ਮਿਲੇ ਕਿ ਤੁਸੀਂ ਕਿਹੜਾ ਸਾਨੂੰ ਦੱਸਿਆ, ਤੁਸੀਂ ਕਿਹੜਾ ਸਾਡੇ ਕੋਲ ਆਏ, ਸਾਨੂੰ ਗੱਲ ਹੀ ਨਹੀਂ ਪਤਾ। ਹਾਲਾਂਕਿ ਪਤਾ ਸਾਰਿਆਂ ਨੂੰ ਆ। ਆਪਣਾ ਮਿਲਣ ਦਾ ਮਕਸਦ ਇੱਕ ਇਹ ਆ ਕਿ ਮੀਡੀਆ ਦੇ ਵਿੱਚ ਵੀ ਗੱਲ ਜਾਊਗੀ ਕਿ ਅਸੀਂ ਪਹਿਲਾਂ ਜਾ ਕੇ ਮਿਲ ਕੇ ਆਏ ਆ ਭਾਈ, ਅਸੀਂ ਆਪਦਾ ਪੱਖ ਰੱਖਿਆ। ਕੱਲ੍ਹ ਨੂੰ ਜਦੋਂ ਅਸੀਂ ਬੰਨ੍ਹ ਮਾਰਨ ਵੇਲੇ ਇਕੱਠੇ ਹੋਵਾਂਗੇ, 5, 7, 10, 20 ਹਜ਼ਾਰ ਨੌਜਵਾਨ ਆਊਗਾ ਆਪਣੇ ਨਾਲ, ਤਾਂ ਉਸ ਵੇਲੇ ਇਹ ਗੱਲ ਨਹੀਂ ਸਾਨੂੰ ਕੋਈ ਕਹੂਗਾ ਕਿ ਤੁਸੀਂ ਸਿੱਧਾ ਬੰਨ੍ਹ ਮਾਰਨ ਤੁਰ ਪਏ ਹੋ, ਸਾਡੇ ਨਾਲ ਗੱਲ ਤਾਂ ਕਰਦੇ। ਸੋ ਆਪਾਂ ਇੱਕ ਵਾਰ ਗੱਲ ਕਰਕੇ ਆਵਾਂਗੇ। ਔਰ ਜਿਹੜੀ ਗੱਲ ਜਸਕੀਰਤ ਬਾਈ ਨੇ ਕਹੀ ਆ।